ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਆਪਾਂ ਨੇ ਜਾਣਿਆ ਜੀ ਕਿੱਦਾਂ guru gobind singh ਜੀ ਬ੍ਰਾਹਮਣ ਮਾਜਰਾ, ਬੂਰਜ ਮਾਜਰਾ ਹੁੰਦੇ ਹੋਏ ਸ਼ਹਿਨਸ਼ਾਹੀ ਟਿੱਬੀ ਪਹੁੰਚਦੇ ਨੇ, ਜਿੱਥੋਂ ਚਮਕੌਰ ਸਾਹਿਬ ਦੀ ਗੜ੍ਹੀ ਹੈ ਉਹ ਨਜ਼ਰ ਦੇ ਵਿੱਚ ਆਉਂਦੀ ਹੈਗੀ। ਤੇ ਇਸ ਐਪੀਸੋਡ ਦੇ ਵਿੱਚ ਆਪਾਂ ਜਾਣਾਂਗੇ ਕਿ ਕਿੱਦਾਂ guru gobind singh ਜੀ ਚਮਕੌਰ ਸਾਹਿਬ ਦੀ ਗੜ੍ਹੀ ਪੁੱਜਦੇ ਨੇ, ਕਿੱਦਾਂ ਜੰਗ ਹੁੰਦੀ ਹੈ। ਤੇ ਚੱਲਦੇ ਹਾਂ ਜੀ, ਦਰਸ਼ਨ ਕਰਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਸ੍ਰੀ garhi sahib ਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਅਸਥਾਨ ਤੇ ਅੱਜ ਅਸੀਂ ਖੜੇ ਹਾਂ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ garhi sahib। ਗੁਰੂ ਕੀ ਸਿੱਖ ਸੰਗਤ ਜੀ, ਜਦੋਂ ਸ੍ਰੀ guru gobind singh ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਿਆ, ਜਿਹੜੇ ਮੁਸਲਮਾਨ, ਜਿਹੜੇ ਹਿੰਦੂ ਲੋਕ ਇਹ ਗੱਲ ਕਹਿੰਦੇ ਸਨ ਕਿ ਅਸੀਂ ਕੁਰਾਨ ਦੀ ਕਸਮ ਖਾ ਕੇ, ਆਟੇ ਦੀ ਗਊ ਬਣਾ ਕੇ, ਪਹਾੜੀ ਰਾਜੇ ਜਿਨ੍ਹਾਂ ਨੇ ਕਸਮਾਂ ਖਾਧੀਆਂ ਸਨ ਕਿ ਤੁਹਾਡੇ ਉੱਤੇ ਅਸੀਂ ਹੱਲਾ ਨਹੀਂ ਕਰਾਂਗੇ, ਸ੍ਰੀ guru gobind singh ਮਹਾਰਾਜ ਜੀ ਦੇ ਅਨੰਦਪੁਰ ਸਾਹਿਬ ਛੱਡਣ ਦੀ ਦੇਰ ਸੀ। ਸਤਿਗੁਰੂ ਜੀ ਹਾਲੇ ਚੰਦ ਕਦਮਾਂ ਦੀ ਦੂਰੀ ਤੇ ਆਏ ਸਨ ਕਿ ਉਹਨਾਂ ਪਹਾੜੀ ਰਾਜਿਆਂ ਨੇ, ਉਹਨਾਂ ਔਰੰਗਜ਼ੇਬ ਦੀਆਂ ਫੌਜਾਂ ਨੇ ਸਾਰੇ ਵਾਅਦੇ, ਸਾਰੀਆਂ ਕਸਮਾਂ ਭੁਲਾ ਕੇ ਤੇ ਸ੍ਰੀ guru gobind singh ਪਾਤਸ਼ਾਹ ਮਹਾਰਾਜ ਦੇ ਉੱਤੇ ਹੱਲਾ ਕਰ ਦਿੱਤਾ। ਚੱਲਦਿਆਂ ਚੱਲਦਿਆਂ ਸ੍ਰੀ guru gobind singh ਮਹਾਰਾਜ ਜੀ ਸਰਸਾ ਦੇ ਕੰਢੇ ਤੇ ਆਏ। ਇੱਥੇ ਆ ਕੇ ਸਤਿਗੁਰੂ ਜੀ ਦਾ ਸਾਰਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। Guru gobind singh ਮਹਾਰਾਜ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਔਰ ਸਤਿਗੁਰੂ ਜੀ ਦੇ ਨਾਲ ਪੰਜ ਪਿਆਰੇ ਸਾਹਿਬਾਨ ਔਰ ਤਕਰੀਬਨ 40-45 ਸਿੱਖ ਜਿਹੜੇ ਚਮਕੌਰ ਸਾਹਿਬ ਦੀ ਧਰਤੀ ਵੱਲ ਨੂੰ ਵਧੇ। ਸ਼੍ਰੀ guru gobind singh ਮਹਾਰਾਜ ਜੀ ਦੇ ਮਹਿਲ ਸਤਿਕਾਰਯੋਗ ਮਾਤਾ ਸੁੰਦਰ ਕੌਰ ਜੀ, ਸਤਿਕਾਰਯੋਗ ਮਾਤਾ ਸਾਹਿਬ ਕੌਰ ਜੀ ਇਹ ਸਿੱਖਾਂ ਦੇ ਨਾਲ ਇੱਕ ਪਾਸੇ ਨੂੰ ਚਲੇ ਗਏ ਔਰ ਪਰਿਵਾਰ ਦਾ ਸਭ ਤੋਂ ਛੋਟਾ ਹਿੱਸਾ, ਜਿਹੜਾ ਸਭ ਤੋਂ ਛੋਟਾ ਹਿੱਸਾ ਸੀ ਪਰਿਵਾਰ ਦਾ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਔਰ ਦੋਵੇਂ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਉਹ ਇੱਕ ਪਾਸੇ ਨੂੰ ਚਲੇ ਗਏ। ਸ਼੍ਰੀ guru gobind singh ਸੱਚੇ ਪਾਤਸ਼ਾਹ ਮਹਾਰਾਜ ਦਾ ਜਦੋਂ ਪਰਿਵਾਰ ਸਰਸਾ ਦੇ ਕੰਢੇ ਤੋਂ ਵਿਛੜਿਆ, ਇੱਕ ਵਿਦਵਾਨ ਦੇ ਬਚਨ ਨੇ, ਗੁਰਾਂ ਛੱਡ ਦਿੱਤਾ ਅਨੰਦਪੁਰ ਸਾਹਿਬ ਨੂੰ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ, ਸਾਬਰ ਸੋਹਣੇ ਸੁਨੱਖਿਆਂ ਪੁੱਤਰਾਂ ਦਾ ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ। Guru gobind singh ਸੱਚੇ ਪਾਤਸ਼ਾਹ ਮਹਾਰਾਜ ਜੀ ਸਰਸਾ ਨਦੀ ਤੋਂ ਚੱਲਦੇ ਹੋਏ ਕੋਟਲਾ ਨਿਹੰਗ ਖਾਂ ਤੋਂ ਹੁੰਦੇ ਹੋਏ ਵੱਖ-ਵੱਖ ਥਾਵਾਂ ਤੋਂ ਵਿਚਰਦੇ ਸ਼੍ਰੀ guru gobind singh ਮਹਾਰਾਜ ਜੀ 7 ਪੋਹ ਦੀ ਸ਼ਾਮ ਨੂੰ ਇਸ ਅਸਥਾਨ ਦੇ ਉੱਤੇ ਪਹੁੰਚੇ, ਜਿੱਥੇ ਅੱਜ ਗੁਰਦੁਆਰਾ garhi sahib ਸੁਸ਼ੋਭਿਤ ਹੈ।
ਗੁਰੂ ਕੀ ਸਿੱਖ ਸੰਗਤ, ਇਸ ਅਸਥਾਨ ਤੇ ਆ ਕੇ ਜਦੋਂ ਸ੍ਰੀ guru gobind singh ਪਾਤਸ਼ਾਹ ਮਹਾਰਾਜ ਜੀ ਔਰ ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨ ਅਤੇ ਤਕਰੀਬਨ 40-45 ਸਿੱਖ ਇਸ ਅਸਥਾਨ ਤੇ ਸ਼ਾਮਾਂ ਦੇ ਵਕਤ ਨੂੰ ਪਹੁੰਚੇ। ਇਸ ਅਸਥਾਨ ਤੇ ਆ ਕੇ ਗੁਰੂ ਕੇ ਸਿੱਖਾਂ ਨੇ ਸ਼ਾਮਾਂ ਦੀ ਬਾਣੀ ਸੋ ਦਾ ਰਹਿਰਾਸ ਸਾਹਿਬ ਜੀ ਦਾ ਜਾਪ ਕੀਤਾ। ਸਤਿਗੁਰੂ ਦੀ ਇਲਾਹੀ ਬਾਣੀ ਦੇ ਪਾਵਨ ਜਾਪ ਕੀਤੇ ਗਏ। ਅੱਲਾ ਯਾਰ ਖਾਂ ਜੋਗੀ ਜੀ ਲਿਖਦੇ, ਜਦੋਂ ਰਾਤ ਪਈ, ਕੁਝ ਲੇਟ ਗਏ ਖਾਕ ਪੇ ਜ਼ੀਂ ਪੋਸ਼ ਵਿਛਾ ਕਰ, ਪਹਿਰਾ ਦੇਨੇ ਲਗੇ ਕੁਝ ਤਲਵਾਰ ਉਠਾਕਰ। ਗੋਬਿੰਦ ਵੀ ਸ਼ਾਬਾਸ਼ ਹੁਏ ਖੈਮੇ ਮੇਂ ਜਾਕਰ, ਦੇਖਾ ਤੋ ਵਹਾਂ ਬੈਠੇ ਥੇ ਗਰਦਨ ਕੋ ਝੁਕਾਕਰ। ਲੇਕਿਨ ਗਰਦਨ ਇਸ ਕਰਕੇ ਨਹੀਂ ਝੁਕੀ ਹੋਈ ਕਿ ਪਰਿਵਾਰ ਵਿਛੜ ਗਿਆ, ਇਸ ਕਰਕੇ ਨਹੀਂ ਝੁਕੀ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦਿੱਤਾ, ਬਲਕਿ ਹੈ ਵਾਹਿਗੁਰੂ ਵਾਹਿਗੁਰੂ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ, ਤੂੰ ਹੀ ਤੂੰ ਮੂੰਹ ਸੇ ਨਿਕਲਤਾ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਇੱਥੇ ਬੈਠੇ ਉਸ ਵਾਹਿਗੁਰੂ ਦੀ, ਉਹਦੇ ਹੁਕਮ ਨੂੰ, ਉਹਦੀ ਰਜ਼ਾ ਨੂੰ ਖਿੜੇ ਮੱਥੇ ਪ੍ਰਵਾਨ ਕਰ ਰਹੇ ਸਨ। ਜਬ ਡੇਢ ਘੜੀ ਰਾਤ ਗਈ ਜ਼ਿਕਰੇ ਖੁਦਾ ਮੇਂ, ਖੈਮੇ ਸੇ ਨਿਕਲ ਆਏ ਸਰਕਾਰ ਹਵਾ ਮੇਂ। ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇਂ, ਐ ਖੁਦਾਵੰਦ ਮੈਂ ਖੁਸ਼ ਹੂੰ ਤੇਰੀ ਰਜ਼ਾ ਮੇਂ। ਚਲਦਿਆਂ ਚਲਦਿਆਂ ਸਤਿਗੁਰੂ ਜੀ ਨੇ ਕੀ ਵੇਖਿਆ ਕਿ ਦੋ ਸਾਹਿਬਜ਼ਾਦੇ ਜਿਹੜੇ ਜ਼ਮੀਨ ਤੇ ਪਏ ਹੋਏ ਆ, ਬੜੇ ਪ੍ਰੇਮ ਨਾਲ ਉਹਨਾਂ ਵੱਲ ਵੇਖ ਕੇ ਕਹਿੰਦੇ ਨੇ, ਵਾਹਿਗੁਰੂ, ਜਦੋਂ ਮੈਂ ਅਨੰਦਪੁਰ ਸਾਹਿਬ ਨੂੰ ਛੱਡਿਆ ਮੇਰੇ ਕੋਲ ਚਾਰ ਸਾਹਿਬਜ਼ਾਦੇ ਸੀ, ਪਰ ਅੱਜ ਦੋ ਹੀ ਰਹਿ ਗਏ ਨੇ। ਥੇ ਚਾਰ ਅਬ ਦੋ ਹੀ ਹੈ, ਸਹਿਰ ਇਹ ਵੀ ਨਹੀਂ ਹੋਂਗੇ, ਮੈਂ ਸ਼ੁਕਰ ਕਰੂੰਗਾ ਜਬ ਇਹ ਵੀ ਨਹੀਂ ਹੋਂਗੇ। ਵਾਹਿਗੁਰੂ, ਅੱਜ ਮੇਰੇ ਕੋਲ ਦੋ ਸਾਹਿਬਜ਼ਾਦੇ ਰਹਿ ਗਏ, ਕੱਲ੍ਹ ਨੂੰ ਇੱਥੇ ਜੰਗ ਹੋਏਗਾ, ਇਹਨਾਂ ਜਾਮੇ ਸ਼ਹਾਦਤਾਂ ਪ੍ਰਾਪਤ ਕਰ ਜਾਣੀਆਂ, ਜਦੋਂ ਇਹ ਮੇਰੇ ਕੋਲ ਨਹੀਂ ਵੀ ਹੋਣਗੇ ਮੈਂ ਉਦੋਂ ਵੀ ਤੇਰਾ ਸ਼ੁਕਰ ਕਰੂੰਗਾ। ਜਦੋਂ 7 ਪੋਹ ਦੀ ਰਾਤ ਸਤਿਗੁਰੂ ਜੀ ਨੇ ਇਸ ਅਸਥਾਨ ਤੇ ਬਤੀਤ ਕੀਤੀ, 8 ਪੋਹ ਦਾ ਦਿਨ ਚੜ੍ਹਦਿਆਂ ਸਾਰ ਚਾਰੇ ਪਾਸੇ ਦੁਸ਼ਮਣ ਦੀਆਂ ਫੌਜਾਂ ਦਾ, ਪਹਾੜੀ ਰਾਜਿਆਂ ਦੀਆਂ ਫੌਜਾਂ ਦਾ, ਔਰੰਗਜ਼ੇਬ ਦੀਆਂ ਫੌਜਾਂ ਦਾ ਚਾਰੇ ਪਾਸੇ ਇੱਥੇ ਘੇਰਾ ਪੈ ਚੁੱਕਾ ਸੀ। ਗੁਰੂ ਕੀ ਸਿੱਖ ਸੰਗਤ, 8 ਪੋਹ ਦਿਨ ਚੜ੍ਹਦਿਆਂ ਸਾਰ ਬਹੁਤ ਵੱਡਾ ਇੱਥੇ ਘਮਸਾਨ ਦਾ ਜੰਗ ਹੋਇਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਦੁਨੀਆ ਦੇ ਸਭ ਤੋਂ ਛੋਟੇ ਦਿਨ ਵਿੱਚ ਇਹ ਉਹ ਧਰਤੀ ਹੈ ਜਿੱਥੇ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ। 22 ਦਸੰਬਰ ਦਾ ਉਹ ਦਿਨ ਜਿਹੜਾ ਸਭ ਤੋਂ ਛੋਟਾ ਦਿਨ ਸੀ, ਪਰ ਉਸ ਦਿਨ ਦੁਨੀਆ ਦੀ ਸਭ ਤੋਂ ਵੱਡੀ ਜੰਗ ਇਸ ਕਰਕੇ ਕਿਉਂਕਿ ਇੱਕ ਪਾਸੇ 10 ਲੱਖ ਫੌਜਾਂ ਔਰ ਇੱਕ ਪਾਸੇ ਮਹਿਜ 40 ਸਿੱਖ, ਉਹ ਵੀ ਭੁੱਖੇ ਭਾਣੇ, ਜਿਨ੍ਹਾਂ ਕੋਲ ਬਹੁਤ ਚੰਗੇ ਸ਼ਸਤਰ ਵੀ ਨਹੀਂ, ਜਿਨ੍ਹਾਂ ਕੋਲ ਬਹੁਤ ਚੰਗੇ ਵਸਤਰ ਵੀ ਨਹੀਂ। ਉਹਨਾਂ 40 ਸਿੱਖਾਂ ਨੇ ਉਹ 10 ਲੱਖ ਫੌਜਾਂ ਦਾ ਮੁਕਾਬਲਾ ਕੀਤਾ। ਇਸ ਮੈਦਾਨੇ ਜੰਗ ਵਿੱਚ ਲੜਦਿਆਂ ਲੜਦਿਆਂ ਜਿੱਥੇ ਤਿੰਨ ਪਿਆਰੇ ਸਾਹਿਬਾਨ, ਪਿਆਰੇ ਭਾਈ ਹਿੰਮਤ ਸਿੰਘ ਸਾਹਿਬ ਜੀ, ਪਿਆਰੇ ਭਾਈ ਮੁਹਕਮ ਸਿੰਘ ਸਾਹਿਬ ਜੀ ਔਰ ਪਿਆਰੇ ਭਾਈ ਸਾਹਿਬ ਸਿੰਘ ਸਾਹਿਬ ਜੀ, ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਤਿੰਨ ਪਿਆਰੇ ਸਾਹਿਬਾਨ ਸ਼ਹੀਦ ਹੋਏ।
ਉੱਥੇ ਦੋ ਸਾਹਿਬਜ਼ਾਦੇ ਸ੍ਰੀ guru gobind singh ਮਹਾਰਾਜ ਜੀ ਦੇ, ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਸਾਹਿਬ ਜੀ, ਉਹ ਵੀ ਇਹਨਾਂ ਸਥਾਨਾਂ ਤੇ ਲੜਦਿਆਂ ਜਾਮੇ ਸ਼ਹਾਦਤ ਪ੍ਰਾਪਤ ਕਰ ਗਏ। ਗੁਰੂ ਕੀ ਸਿੱਖ ਸੰਗਤ, ਜਦੋਂ 8 ਪੋਹ ਦੀਆਂ ਸ਼ਾਮਾਂ ਪਈਆਂ, ਸਤਿਗੁਰੂ ਜੀ ਦੇ ਨਾਲ ਆਏ ਹੋਏ ਜਿਹੜੇ ਸਿੱਖ ਸਨ ਉਹਨਾਂ ਵੀ ਜਾਮੇ ਸ਼ਹਾਦਤਾਂ ਇਸ ਜੰਗ ਵਿੱਚ ਪ੍ਰਾਪਤ ਕੀਤੀਆਂ। ਜਦੋਂ ਸ਼ਾਮਾਂ ਦਾ ਵਕਤ ਹੋਇਆ ਤੇ ਜਿਹੜੇ ਗੁਰੂ ਕੇ ਸਿੱਖ ਸੀ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਵੀ ਹੋਵੇ ਨਾ ਅਸੀਂ guru gobind singh ਮਹਾਰਾਜ ਨੂੰ ਬੇਨਤੀ ਕਰੀਏ ਕਿ ਸਤਿਗੁਰੂ ਇੱਥੋਂ ਅੱਗੇ ਚਲੇ ਜਾਣ, ਕਿਉਂਕਿ ਉਹਦਾ ਕਾਰਨ ਇਹ ਸੀ ਕਿ guru gobind singh ਮਹਾਰਾਜ ਅਗਰ ਇੱਥੋਂ ਸੇਫ ਨਿਕਲ ਗਏ, ਉਹ ਜਾ ਕੇ ਫਿਰ ਦੁਬਾਰਾ ਸਿੱਖ ਕੌਮ ਉਸੇ ਤਰ੍ਹਾਂ ਸਿੰਘਾਂ ਸੂਰਮਿਆਂ ਦੀ ਫੌਜ ਬਣਾ ਸਕਦੇ ਆ। ਇੱਕ ਵਿਦਵਾਨ ਨੇ ਬਹੁਤ ਪਿਆਰੇ ਬਚਨ ਲਿਖੇ ਕਿ ਹੌਲੀ ਹੌਲੀ ਸਰਕਾਰ ਨੇ ਗੜ੍ਹੀ ਵਿੱਚੋਂ ਦੇ ਕੇ ਥਾਪੜਾ ਸਿੰਘ ਸਰਦਾਰ ਤੋਰੇ, ਵਿਹਲਾ ਹੋ ਗਿਆ ਜਥਾ ਜਾਂ ਜਥੇ ਵਿੱਚੋਂ ਇੱਕ ਇੱਕ ਕਰਕੇ ਫਿਰ ਜਥੇਦਾਰ ਤੋਰੇ। ਅਰਦਲ ਵਿੱਚ ਜਦੋਂ ਥੋੜ੍ਹੇ ਜਿਹੇ ਸਿੰਘ ਰਹਿ ਗਏ, ਬਾਕੀ ਚੋਣਵੇਂ ਸਿਪਾਹ ਸਲਾਰ ਤੋਰੇ। ਪੈ ਗਈ ਸਿੱਖਾਂ ਨੂੰ ਸੋਚ ਜਾਂ ਪਾਤਸ਼ਾਹ ਨੇ ਫਿਰ ਵਾਰੀ ਨਾਲ ਅਜੀਤ ਜੁਝਾਰ ਤੋਰੇ। ਸਿੰਘਾਂ ਸੋਚਿਆ ਪਿਆ ਹਨੇਰ ਭਾਵੇਂ, ਪਰ ਵੇਂਹਦਿਆਂ ਵੇਂਹਦਿਆਂ ਚੰਨ ਨਾ ਚੜ੍ਹ ਬਹੀਏ। ਆਈ ਖਿਜ਼ਾ ਤੇ ਕਿਤੇ ਬਹਾਰ ਆਈ, ਮੁੱਢੋਂ ਬਾਗ ਨਾ ਕਿਤੇ ਉਜਾੜ ਬਹੀਏ। ਜਾ ਕੇ ਕੋਲ ਹਜ਼ੂਰ ਦੇ ਕਹਿਣ ਲੱਗੇ, ਦਾਤਾ ਅੱਜ ਵਕਤ ਸੰਭਾਲਣਾ ਚਾਹੀਦਾ ਹੈ। ਸੂਰਬੀਰ ਜੀਓ ਨੀਤੀਵਾਨ ਬਣ ਕੇ ਔਖੀ ਘੜੀ ਨੂੰ ਟਾਲਣਾ ਚਾਹੀਦਾ ਹੈ। ਔਰ ਸਿੱਖਾਂ ਨੇ ਇੱਥੋਂ ਤੱਕ ਬੇਨਤੀ ਕੀਤੀ, ਪਾਤਸ਼ਾਹ ਅਸੀਂ ਮਰਾਂਗੇ ਲੜਦਿਆਂ ਅੰਤ ਤੀਕਰ, ਐ ਪਰ ਪਾਤਸ਼ਾਹ ਤੁਸੀਂ ਤਿਆਰ ਹੋ ਜਾਓ, ਇੱਥੋਂ ਨਿਕਲ ਜਾਓ ਨੀਲੇ ਤੇ ਲੱਤ ਦੇ ਕੇ ਲੋ ਲੱਗਦਿਆਂ ਜੰਗਲੋਂ ਪਾਰ ਹੋ ਜਾਓ। ਸਤਿਗੁਰੂ ਅਸੀਂ ਇਸ ਸਥਾਨ ਤੇ ਆਖਰੀ ਸਾਹ ਤੱਕ ਲੜਾਂਗੇ, ਪਰ ਤੁਸੀਂ chamkaur sahib ਦੀ ਧਰਤੀ ਨੂੰ ਛੱਡ ਕੇ ਚਲੇ ਜਾਓ। ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਬੀਰ ਰਸ ਵਿੱਚ ਆ ਕੇ ਆਖਣ ਲੱਗੇ, ਸਿੱਖੋ, ਜਿਸ ਅਸਥਾਨ ਤੇ ਮੇਰੇ ਪਿਆਰੇ ਸਾਹਿਬਾਨ ਸ਼ਹੀਦ ਹੋਏ, ਜਿੱਥੇ ਮੇਰੇ ਸਿੱਖ ਸ਼ਹੀਦ ਹੋਏ, ਜਿੱਥੇ ਮੇਰੇ ਸਾਹਿਬਜ਼ਾਦੇ ਸ਼ਹੀਦ ਹੋਏ, ਉਸ ਧਰਤੀ ਨੂੰ ਛੱਡ ਕੇ ਮੈਂ ਕਿਵੇਂ ਚਲਾ ਜਾਂ? ਪਰ ਗੁਰੂ ਕੇ ਸਿੱਖਾਂ ਨੇ ਨਾਲ ਬੇਨਤੀ ਕੀਤੀ, ਸਤਿਗੁਰੂ ਉਹਦਾ ਕਾਰਨ ਇਹ ਹੈ ਕਿ ਸਾਡੇ ਜਿਹੇ ਤੇ ਲੱਖਾਂ ਪੈਦਾ ਕਰੇਂਗਾ ਤੂੰ, ਪਰ ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ, ਪਰ ਜੇ ਤੂੰ ਨਾ ਰਿਹਾ ਦਸ਼ਮੇਸ਼ ਦੂਲੇ ਤੇ ਗੋਬਿੰਦ ਸਿੰਘ ਕੋਈ ਮੁੜ ਕੇ ਜੰਮਣਾ ਨਹੀਂ। ਪਾਤਸ਼ਾਹ ਜੀ ਤੁਸੀਂ ਇਕੱਲੇ ਵੀ ਜਾ ਕੇ ਤੇ ਸਾਡੇ ਵਰਗੇ ਲੱਖਾਂ ਫਿਰ ਬਣਾ ਸਕਦੇ ਹੋ, ਪਰ ਅਸੀਂ ਲੱਖਾਂ ਮਿਲ ਕੇ ਵੀ ਇੱਕ guru gobind singh ਨਹੀਂ ਬਣਾ ਸਕਦੇ। ਜਦੋਂ ਸ੍ਰੀ guru gobind singh ਸੱਚੇ ਪਾਤਸ਼ਾਹ ਮਹਾਰਾਜ ਫਿਰ ਵੀ ਇਨਕਾਰ ਕਰਦੇ, ਉਦੋਂ ਫਿਰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਤਿੰਨਾਂ ਸਿੱਖਾਂ ਨੂੰ ਹੋਰ ਨਾਲ ਲੈ ਕਰਕੇ ਪੰਜ ਸਿੱਖਾਂ ਨੇ ਫਿਰ ਗੁਰਮਤਾ ਕੀਤਾ। ਜਿਵੇਂ ਖਾਲਸਾ ਪੰਥ ਪੰਜ ਪਿਆਰੇ ਸਾਹਿਬਾਨਾਂ ਦੇ ਰੂਪ ਵਿੱਚ ਆਉਂਦਾ, ਪੰਜਾਂ ਸਿੱਖਾਂ ਨੇ ਫਿਰ ਜਦੋਂ ਗੁਰਮਤਾ ਕੀਤਾ ਤੇ ਸਤਿਗੁਰੂ ਜੀ ਨੂੰ ਬਚਨ ਕੀਤੇ ਕਿ guru gobind singh ਜੀ ਤੁਹਾਨੂੰ ਖਾਲਸਾ ਪੰਥ ਇਹ ਬਚਨ ਕਰਦਾ ਕਿ ਤੁਹਾਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਜਾਣਾ ਪਏਗਾ।
ਉਦੋਂ ਸ੍ਰੀ guru gobind singh ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਖਾਲਸੇ ਪੰਥ ਦੇ ਬਚਨ ਮੰਨ ਕੇ ਇਸ chamkaur sahib ਦੀ ਧਰਤੀ ਤੋਂ 8 ਪੋਹ ਦੀ ਰਾਤ ਨੂੰ ਸ੍ਰੀ guru gobind singh ਸੱਚੇ ਪਾਤਸ਼ਾਹ ਮਹਾਰਾਜ ਇਹ ਚਮਕੌਰ ਦੀ ਧਰਤੀ ਨੂੰ ਛੱਡ ਕੇ ਚਲੇ ਗਏ। ਹਾਲਾਂਕਿ ਤੁਰਨ ਲੱਗਿਆਂ ਜਿਵੇਂ ਬਹੁਤ ਸੋਹਣੇ ਵਿਦਵਾਨਾਂ ਨੇ ਬਚਨ ਲਿਖੇ ਕਿ ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਵੇਖਿਆ, ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦਾ ਵੇਖਿਆ ਸੀ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਤੁਰਨ ਲੱਗਿਆਂ ਵੀ ਇਹੋ ਬਚਨ ਕੀਤੇ ਕਿ ਗੜੀਏ ਵੇਖ ਲੈ ਹੱਸਦਾ ਜਾ ਰਿਹਾ ਹਾਂ, ਕਹਿ ਦਈਂ ਸਮੇਂ ਨੂੰ ਮੱਥੇ ਨਹੀਂ ਵੱਟ ਮੇਰੇ, ਮੈਂ ਕਫਨ ਪਾਇਆ ਨਹੀਂ ਪੁੱਤਾਂ ਤੇ ਇਸ ਕਰਕੇ ਕਿਉਂਕਿ ਸਿੱਖ ਨਹੀਂ ਪੁੱਤਾਂ ਤੋਂ ਘੱਟ ਮੇਰੇ। ਤੇ guru gobind singh ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਸਿੱਖਾਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਪਿਆਰੇ ਸਾਹਿਬਾਨਾਂ ਨੂੰ ਬਿਲਕੁਲ ਇਕਸਾਰ ਸਮਝਦਿਆਂ ਹੋਇਆਂ ਇਸ ਅਸਥਾਨ ਤੋਂ 8 ਪੋਹ ਦੀ ਰਾਤ ਨੂੰ ਸ੍ਰੀ guru gobind singh ਸੱਚੇ ਪਾਤਸ਼ਾਹ ਮਹਾਰਾਜ ਜੀ ਭਾਈ ਸਾਹਿਬ ਭਾਈ ਸੰਗਤ ਸਿੰਘ ਸਾਹਿਬ ਜੀ ਨੂੰ ਆਪਣੀ ਕਲਗੀ ਜਿਗਾ, ਆਪਣੀ ਦਸਤਾਰ, ਆਪਣੀ ਪੁਸ਼ਾਕ ਉਹਨਾਂ ਨੂੰ ਬਖਸ਼ਿਸ਼ ਕਰਕੇ ਖਾਲਸੇ ਪੰਥ ਦਾ ਗੁਰਮਤਾ ਮੰਨ ਕੇ ਸ੍ਰੀ guru gobind singh ਸੱਚੇ ਪਾਤਸ਼ਾਹ ਮਹਾਰਾਜ ਜੀ ਚਮਕੌਰ ਸਾਹਿਬ ਦੀ ਇਸ ਕੱਚੀ ਗੜ੍ਹੀ ਦੇ ਵਿੱਚੋਂ ਸਤਿਗੁਰੂ ਇੱਥੋਂ ਅੱਗੇ ਨੂੰ ਚਲੇ ਗਏ।